ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਨਗਰ ਆਹਲੀ ਖੁਰਦ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਤੋਂ ਬੇਨਤੀ ਕਰਦੇ ਹਾਂ ਕਿ ਜਿਹੜਾ ਇਸ ਵੇਲੇ ਤੁਸੀਂ ਸਕਰੀਨ ਦੇ ਉੱਪਰ ਨੰਬਰ ਚੱਲਦਾ ਵੇਖ ਰਹੇ ਹੋ, ਉਹ ਸਾਡੀ ਪੰਚਾਇਤ ਨੇ ਪੰਜ ਮੈਂਬਰੀ ਕਮੇਟੀ ਬਣਾ ਕੇ ਸਰਬਸੰਮਤੀ ਨਾਲ ਅਸੀਂ ਅਕਾਊਂਟ ਨੰਬਰ ਜਾਰੀ ਕੀਤਾ ਹੈ। ਸੋ ਸਾਡੇ ਪਿੰਡ ਆਹਲੀ ਖੁਰਦ ਵਿੱਚ ਹੜ੍ਹਾਂ ਦੀ ਮਾਰ ਬਹੁਤ ਜ਼ਿਆਦਾ ਪਈ ਹੈ, ਜਿਸ ਨਾਲ ਐਡਵਾਂਸ ਬੰਨ੍ਹ ਟੁੱਟ ਗਏ। ਉਸ ਦਿਨ ਉਹ ਵੀਡੀਓ ਵੀ ਵਾਇਰਲ ਸਾਡੇ ਪਿੰਡ ਹੋਈ ਸੀ, ਜਿਹੜੇ ਹਰ ਮੋਬਾਈਲ ਤੇ ਗਈ। ਸੋ ਹੜ੍ਹਾਂ ਦੀ ਮਾਰ ਨਾਲ ਸਾਰੇ ਐਡਵਾਂਸ ਬੰਨ੍ਹ ਟੁੱਟ ਗਏ। ਉਹਨਾਂ ਨੂੰ ਦੁਬਾਰਾ ਬੰਨ੍ਹਣ ਵਾਸਤੇ ਬਹੁਤ ਜ਼ਿਆਦਾ ਡੀਜ਼ਲ ਦੀ, ਤਾਰ ਦੀ, ਖਾਲੀ ਬੋਰਿਆਂ ਦੀ ਤੇ ਬਹੁਤ ਸਾਰਾ ਜਿੱਦਾਂ ਕਿ ਹੋਰ ਵੀ ਮਟੀਰੀਅਲ ਲੱਗਣਾ, ਜਿਹਦੇ ਨਾਲ ਕਰੋੜਾਂ ਰੁਪਈਆਂ ਦਾ ਖਰਚਾ ਆਉਣਾ। ਸੋ ਸਾਡੀ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਨੰਬਰ ਤੇ ਤੁਸੀਂ ਡੋਨੇਸ਼ਨ ਕਰਨੀ ਆ। ਇਹ ਨੰਬਰ ਸਾਡਾ ਸਰਬਸੰਮਤੀ ਨਾਲ ਪੰਚਾਇਤ ਵੱਲੋਂ ਬਣਾਇਆ ਹੋਇਆ ਹੈ। ਇਹ ਪਿੰਡ ਆਹਲੀ ਖੁਰਦ, ਬਾਕੀ ਗੱਲ ਗੁਰਸੇਵਕ ਸਿੰਘ ਦੱਸਣਗੇ ਜੀ।
ਤੇ ਜਿਹੜੇ ਵੀ ਵੀਰ ਨੇ, ਕਈ ਵਾਰ ਹੁੰਦਾ ਨਾ, ਵੀਰ ਹੋਣਾਂ ਨੇ ਮੌਕਾ ਵੇਖ ਕੇ ਇੱਥੋਂ ਦੀ, ਮਤਲਬ ਤੁਸੀਂ ਇਸ ਟਾਈਮ ਪਹਿਲਾਂ ਵੇਖ ਸਕਦੇ ਹੋ, ਘੱਟੋ ਘੱਟ 8-9 ਫੁੱਟ ਪਾਣੀ ਇਸ ਟਾਈਮ ਜ਼ਮੀਨ, ਖੇਤਾਂ ਵਿੱਚ ਵਗ ਰਿਹਾ ਵਾ। ਕਿਸੇ ਵੀ ਵੀਰ ਨੇ ਜੇ ਆਪਣਾ ਵੀ ਮੌਕਾ ਵੇਖ ਕੇ ਡੋਨੇਟ ਕਰਨਾ ਵਾ, ਅਸੀਂ ਤੁਹਾਨੂੰ ਤਿੰਨ ਨੰਬਰ ਬੋਲ ਦਿੰਦੇ ਆ, ਉਹ ਸੰਪਰਕ ਕਰਕੇ ਇੱਥੇ ਪਹੁੰਚਣਾ ਹੋਵੇ। ਪਹਿਲਾ ਨੰਬਰ ਹੈਗਾ ਜੀ 9855125293।
97799 18860।
98153 64390। ਇਹ ਸਾਡੇ ਤਿੰਨ ਨੰਬਰ ਹਨ। ਸੋ ਜਿਹੜੇ ਵੀਰ ਨੇ ਸਾਨੂੰ ਮਿਲਣ ਆਉਣਾ ਹੋਵੇ, ਇਹਨਾਂ ਨੰਬਰਾਂ ਤੇ ਸਾਡੇ ਨਾਲ ਗੱਲਬਾਤ ਕਰ ਸਕਦੇ ਹਨ।
ਤੇ ਇੱਥੇ ਭਾਜੀ ਖਾਸ ਕਰਕੇ ਜ਼ਰੂਰਤ, ਇੱਥੇ ਰਾਸ਼ਨ ਦੀ ਕੋਈ ਜ਼ਰੂਰਤ ਨਹੀਂ ਆ। ਇੱਥੇ ਸਭ ਤੋਂ ਜ਼ਿਆਦਾ ਭਾਜੀ ਜ਼ਰੂਰਤ ਪੈਣੀ ਜਦੋਂ ਆਪਾਂ ਬੰਨ੍ਹ ਬੰਨ੍ਹਣਾ, ਡੀਜ਼ਲ, ਹਜ਼ਾਰਾਂ ਲੀਟਰ ਇੱਥੇ ਡੀਜ਼ਲ ਲੱਗ ਜਾਣਾ ਵਾ, ਕਿਉਂਕਿ ਇਹ ਸਾਡਾ 16 ਕਿਲੋਮੀਟਰ ਦੇ ਵਿੱਚ ਇਹ ਬੰਨ੍ਹ ਬੱਝਣਾ ਜੋ ਕਿ ਸਾਰਾ ਢਹਿ ਗਿਆ ਵਾ। ਤੇ ਜਿੰਨੇ ਵੀ ਮੇਰੇ ਵੀਰ ਨੇ ਆਪਦੀ ਸੇਵਾ ਪਾਉਣੀ ਆ, ਇਹ ਜੋ ਖਾਤਾ ਵਾ, ਇਹ ਆਹਲੀ ਖੁਰਦ ਦੇ ਸਾਰੀ ਪੰਚਾਇਤ ਵੱਲੋਂ ਮਤਾ ਪਾਸ ਹੋ ਕੇ ਇਹ ਸਾਂਝਾ ਖਾਤਾ ਖੋਲ੍ਹਿਆ ਗਿਆ ਵਾ। ਤੇ ਹੋਰ ਵੀ ਮੇਰੇ ਇੱਕ ਹੋਰ ਨਾਲ ਬੇਨਤੀ ਆ ਵੀ ਜਿਹੜੀ ਇੱਕ ਫੇਕ ਵੀਡੀਓ ਪੈ ਰਹੀਆਂ ਵਾ, ਵੱਖ-ਵੱਖ ਤੇ ਨੰਬਰ ਬੋਲੇ ਜਾ ਰਹੇ ਆ ਵੀ ਅਸੀਂ ਇੱਥੇ ਸੇਵਾ ਵਾ, ਉਹ ਸਭ ਫੇਕ ਵੀਡੀਓ ਆ। ਜੋ ਵੀ ਜਿੰਨੇ ਵੀ ਡੋਨੇਟ ਕਰਨਾ ਵਾ, ਇਹ ਇਸ ਖਾਤੇ ਵਿੱਚ ਪਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।